Khanori border ਤੇ ਅੱਜ 111 ਦੇ ਕਰੀਬ ਕਿਸਾਨ ਨੇ ਜਿਹੜੇ ਉਹ ਮਰਨ ਵਰਤ ਤੇ ਬੈਠਣ ਜਾ ਰਹੇ ਨੇ ਤੇ ਉਹਨਾਂ ਨੇ ਆਪਣੇ ਗਲਾਂ ਦੇ ਵਿੱਚ ਇੱਕ ਪੋਸਟਰ ਪਾਏ ਹੋਏ ਨੇ ਕਿ jagjit singh dallewal ਤੋਂ ਪਹਿਲਾਂ ਸਾਡੀ ਸ਼ਹਾਦਤ, ਤੇ ਉੱਪਰ ਜਿਹੜੀਆਂ ਕਾਲੇ ਰੰਗ ਦੀਆਂ ਲੋਈਆਂ ਲਾਈਆਂ ਹੋਈਆਂ ਨੇ। 111 ਕਿਸਾਨਾਂ ਦਾ ਜਿਹੜਾ ਜੱਥਾ ਹੈਗਾ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਬਿਲਕੁਲ ਸਟੇਜ ਦੇ ਨਜ਼ਦੀਕ ਜਿਹੜੀ ਤਿਆਰੀ ਹੈ ਉਹ ਕੀਤੀ ਜਾ ਰਹੀ ਹੈ। ਕਿਸਾਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਤਿਆਰੀ ਕਰ ਚੁੱਕੇ ਹੋਗੇ? ਹਾਂਜੀ।
ਬਾਪੂ ਨੂੰ ਤੋਂ ਪਹਿਲਾਂ ਅਸੀਂ ਮਰਨ ਨੂੰ ਤਿਆਰ ਹਾਂ। ਅਸੀਂ ਆਪਣੀਆਂ ਮੰਗਾਂ ਲੈਣੀਆਂ ਜੀ। ਬਾਪੂ ਤੋਂ ਪਹਿਲਾਂ ਅਸੀਂ ਮਰ ਜੀਓ ਨਾ, ਸਾਡੇ ਵੇਦੇ ਵੇਦੇ ਸਾਡੇ ਅੱਗੇ ਮਰੇ।
ਪਰ ਮਰਨ ਵਰਤ ਤੋਂ ਪਹਿਲਾਂ ਕਾਫੀ ਦ੍ਰਿੜਤਾ ਜਾਂ ਕਾਫੀ ਚੀਜ਼ਾਂ ਦੀ ਲੋੜ ਹੁੰਦੀ ਹੈ, ਤੁਸੀਂ ਮਨ ਬਣਾ ਲਿਆ ਆਪਣਾ?
ਲੋੜ ਨਹੀਂ, ਕੋਈ ਦੀ ਲੋੜ ਨਹੀਂ ਸਾਨੂੰ। ਅਸੀਂ ਤਾਂ ਮਰੇ ਹੀ ਛੋਟਾ, ਅਸੀਂ ਨਹੀਂ ਡਰਦੇ ਡਰਦੇ ਕਾਹਤੋਂ, ਅਸੀਂ ਤਾਂ ਮਰੇ ਹੀ ਛੋਟਾ ਬਸ ਵੀ ਅਸੀਂ ਬਾਪੂ ਤੋਂ ਪਹਿਲਾਂ ਅਸੀਂ ਮਰ ਜੀਏ, ਸਾਡੇ ਸਾਹਮਣੇ ਪਹਿਲਾਂ ਨਾ ਮਰੇ ਬਸ।
ਲਓ ਜੀ, ਕਿਵੇਂ ਦੇਖਦੇ ਹੋ, ਤਿਆਰ ਹੋ ਪੂਰੀ ਤਰ੍ਹਾਂ?
ਹਾਂ, ਪੂਰੀ ਤਰ੍ਹਾਂ ਤਿਆਰ ਹਾਂ ਜੀ, ਚੜ੍ਹਦੀ ਕਲਾ ਚ ਹੈ ਜੀ।
ਤਾਂ ਹੁਣ ਕਦੋਂ ਉੱਠਣਾ ਹੈਗਾ, ਕਿਸ ਤਰ੍ਹਾਂ ਦੀ ਤਿਆਰੀ ਕਰਕੇ ਬੈਠੇ ਹੋ?
ਜਾਂ ਤਾਂ ਸਰਕਾਰ ਜਦੋਂ ਮੰਗਾਂ ਮੰਨੂ ਉਦੋਂ ਉੱਠਾਂਗੇ, ਨਹੀਂ ਉੱਠਦੇ ਨਹੀਂ।
ਇੱਕ ਪਾਸਾ ਮਾਰਨ ਨੂੰ ਤਿਆਰ ਹਾਂ।
ਹਾਂ,
ਬਿਲਕੁਲ। ਤੇ ਘਰ ਘਰ ਬਾਤ ਗੱਲ ਹੋਈ ਹੈ ਕੋਈ? ਕਿਉਂਕਿ ਬਿਲਕੁਲ ਔਖਾ ਹੁੰਦਾ, ਕਿਉਂਕਿ ਜੋ jagjit singh dallewal ਵੀ ਬੈਠੇ ਸੀ, ਜ਼ਮੀਨ ਵਗੈਰਾ ਘਰਦਿਆਂ ਦੇ ਨਾਮ ਕਰਵਾ ਕੇ ਪੂਰਾ ਐਫੀਡੇਵਿਟ ਲਾ ਕੇ ਬੈਠੇ ਸੀ। ਤੁਸੀਂ ਇਸ ਤਰ੍ਹਾਂ ਦੀ ਤਿਆਰੀ ਕਰ ਲਈ ਹੈ?
ਹਾਂ, ਮੈਂ ਵਸੀਅਤ ਪਹਿਲਾਂ ਹੀ ਕਰਵਾਤੀ ਹੈ। ਉਸ ਤੋਂ ਬਾਅਦ ਅਸੀਂ ਜੋ dallewal ਸਾਹਿਬ ਦੀ ਸੋਚ ਨੂੰ ਲੈ ਕੇ ਉਹਦੇ ਮੁਤਾਬਕ ਚੱਲ ਰਹੇ ਹਾਂ। ਤੇ ਦੂਜੀ ਗੱਲ ਇਹ ਹੈ ਕਿ MSP ਇਕੱਲੇ jagjit singh dallewal ਨੂੰ ਚਾਹੀਦੀ ਨਹੀਂ, ਕੁੱਲ ਕਿਸਾਨਾਂ ਨੂੰ ਚਾਹੀਦੀ ਹੈ। ਤੇ ਇਹਨਾਂ ਜਿਹੜੀ 111 ਇਹਨਾਂ ਨੂੰ ਵੀ ਨਹੀਂ ਚਾਹੀਦੀ, ਇਹਨਾਂ ਤੋਂ ਵੱਧ ਸਭ ਨੂੰ ਚਾਹੀਦੀ ਹੈ, ਇਹਨਾਂ ਨੂੰ ਵੀ ਚਾਹੀਦੀ ਹੈ। ਪਰ ਮੈਂ ਕਹਿੰਦਾ ਕਿ ਸਾਰੇ ਘਰ ਘਰ ਚੋਂ ਹਰ ਇੱਕ ਕਿਸਾਨ ਆਵੇ, ਇਸ ਸੰਘਰਸ਼ ਦਾ ਸਮਰਥਨ ਕਰੇ ਔਰ ਇਸ ਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ, ਕਿਉਂਕਿ ਇਕੋਨੋਮਿਕ ਆਜ਼ਾਦੀ ਦੀ ਲੜਾਈ ਹੈ ਇਹ। ਕਾਲੇ ਅੰਗਰੇਜ਼ਾਂ ਨਾਲ ਜੋ ਸ਼ਹੀਦ ਭਗਤ ਸਿੰਘ ਨੇ ਕਿਹਾ ਸੀ ਕਿ ਇਕੋਨੋਮਿਕ ਆਜ਼ਾਦੀ ਦੀ ਦੂਜੀ ਲੜਾਈ ਲੜਨੀ ਪਵੇਗੀ, ਗੋਰੇ ਅੰਗਰੇਜ਼ ਜਾਣਗੇ, ਕਾਲੇ ਆਉਣਗੇ। ਅੱਜ ਉਹੀ ਲੜਾਈ ਹੈ। ਸਾਡੇ ਨਾਲ ਉਹ ਵਰਤਾਓ ਕੀਤਾ ਜਾ ਰਿਹਾ ਜਿਵੇਂ ਅਸੀਂ ਕਿਸੇ ਦੂਜੇ ਦੇਸ਼ ਦੇ ਨਾਗਰਿਕ ਹੋਈਏ। ਇਸ ਕਰਕੇ ਹੁਣ ਸਾਨੂੰ ਇਹ ਲੜਾਈ ਸੰਘਰਸ਼ ਲੜਨ ਵਾਸਤੇ ਇੰਨਾ ਮਜ਼ਬੂਤ ਹੋ ਕੇ ਚੱਲਣਾ ਪਏਗਾ ਤਾਂ ਕਿ ਕਿਸਾਨ, ਮਜ਼ਦੂਰ ਅਤੇ ਛੋਟਾ ਵਪਾਰੀ ਬਚਾਇਆ ਜਾ ਸਕੇ।
ਬਿਲਕੁਲ, ਕਿਸਾਨ ਤਿਆਰੀ ਕਰਕੇ ਜਿਹੜਾ ਇੱਥੇ ਬੈਠੇ ਨੇ, ਕਿਵੇਂ ਦੇਖਦੇ ਹੋਗੇ? ਕਿਉਂਕਿ ਬਾਹਰਲੇ ਪਾਸੇ ਬਾਪੂ ਜੀ ਪੁਲਿਸ ਬਲ ਵੀ ਜਿਹੜਾ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਹੈਗਾ, ਉਹ ਕੀਤਾ ਗਿਆ ਹੈਗਾ।
ਨਹੀਂ, ਜੋ ਮਰਜ਼ੀ ਕਰੀ ਜਾਵੇ, ਸਾਨੂੰ ਹੁਣ ਜੋ ਸਾਡੀ ਮੀਟਿੰਗ ਹੋਈ ਹੈ ਵੀ ਸਾਰਿਆਂ ਨੇ ਮਰਨ ਵਰਤ ਤੇ ਜਾਣਾ। ਉਹ ਹੁਣ ਗੋਲੀ ਮਾਰਨ ਭਾਵੇਂ ਉੱਥੇ ਸਾਨੂੰ ਭੁੱਖੇ ਮਰਨਾ ਪੈ ਜੇ, ਉਹ ਸਰਕਾਰ ਦੀ ਮਰਜ਼ੀ ਰਹੇਗੀ, ਜੋ ਮਰਜ਼ੀ ਸੋਚੇ। ਹੁਣ ਸਾਡੇ ਨਾਲ ਦੂਜੇ ਮੁਲਕ ਵਾਲਾ ਵਰਤਾਰਾ ਹੋ ਰਿਹਾ, ਆਪਦੇ ਮੁਲਕ ਵਾਲੀ ਤਾਂ ਗੱਲ ਨਹੀਂ ਕੋਈ ਰਹੀ। ਜਿਹੜਾ ਹਰਿਆਣਾ ਹੈ, ਹਰਿਆਣਾ ਕੋਈ ਓਪਰਾ ਮੁਲਕ ਤਾਂ ਹੈ ਨਹੀਂ, ਹਰਿਆਣਾ ਪੰਜਾਬ ਇੱਕੋ ਚੀਜ਼ ਹੈ। ਬਾਕੀ ਦਿੱਲੀ ਹੈ, ਦਿੱਲੀ ਜਾਣ ਦਾ ਸਭ ਦਾ ਹੱਕ ਹੈ।
ਬਿਲਕੁਲ, ਇੱਥੇ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿ ਬਿਹਾਰ ਤੋਂ ਨੇ ਜਿਹੜੇ ਇਹ ਇੱਥੇ ਜਿਹੜੇ ਕਿਸਾਨ ਨੇਗੇ, ਉਹਨਾਂ ਨਾਲ ਗੱਲ ਕਰਦੇ ਆ। ਕਿਵੇਂ ਦੇਖਦੇ ਹੋ, ਕਿਉਂਕਿ ਤੁਸੀਂ ਵੀ ਤਿਆਰ ਹੋ ਨਾਲ, ਮਨ ਕਿਵੇਂ ਬਣਾਇਆ ਹੈਗਾ? ਕਿਉਂਕਿ ਪੰਜਾਬ ਦੇ ਕਿਸਾਨ MSP ਦੀ ਲੜਾਈ ਲੜ ਰਹੇ ਨੇ, ਤੁਸੀਂ ਵੀ ਅਸੀਂ ਦੇਖ ਰਹੇ ਹਾਂ ਕਾਫੀ ਦਿਨਾਂ ਤੋਂ ਇੱਥੇ ਹੋਗੇ।
देखो, अभी जो अपने पास सरकार है, प्रधानमंत्री है, गृह मंत्री है, सुप्रीम कोर्ट है, राष्ट्रपति है, उपराष्ट्रपति है, मुख्यमंत्री है, ये सब लोगों की कोशिश है कि पूरे देश को बिहार बना दिया जाए, पंजाब को भी बिहार बना दिया जाए, हरियाणा को भी बिहार बना दिया जाए। और दूसरी बात यह है कि ये हत्यारे लोग हैं और हत्यारे लोग गिनती गिनते हैं कि कितने लोगों की हत्या के बाद ये मानेंगे। तो हम लोगों ने ये देखा कि jagjit singh dallewal की शहादत में वो एक गिनती करेंगे, तो हम लोगों ने तय किया कि एक साथ 111 की गिनती हत्या में शामिल करो और उससे भी पेट नहीं भरेगा तो ये क्रम जारी रहेगा।
ਤਾਂ ਕਿਵੇਂ ਸਬੱਬ ਬਣਿਆ ਇੱਥੇ ਆਉਣ ਦਾ? ਤੁਸੀਂ ਲੰਮੇ ਸਮੇਂ ਤੋਂ ਇੱਥੇ ਹੋ।
सिंपल सी बात है कि एमएसपी और एमएसपी पर गारंटी का कानून ये केवल पंजाब और हरियाणा का तो है नहीं, ये पूरे देश का सवाल है। और यह नहीं, एमएसपी नहीं मिलने के चलते ही बिहार कंगाल है और एमएसपी मिलने के चलते पंजाब और हरियाणा की हालात बिहार से अलग है। तो पंजाब और हरियाणा के हालात में पहुंचने के लिए या पूरे देश के मजदूरों किसानों को कर्ज और कंगाली से मुक्ति के लिए एमएसपी पर गारंटी का कानून जरूरी है।
ਬਿਲਕੁਲ, ਬਿਹਾਰ ਤੋਂ ਇਹ ਪਹੁੰਚੇ ਨੇ। ਹਰ ਤਰ੍ਹਾਂ ਦੀ ਜਿਹੜੀ ਤਸਵੀਰ ਹੈ ਇੱਥੇ ਮਿਲ ਰਹੀ ਹੈ। ਬਜ਼ੁਰਗ ਨੇ, ਨੌਜਵਾਨ ਇੱਥੇ ਮੌਜੂਦ ਨੇ, ਨੌਜਵਾਨਾਂ ਦੇ ਨਾਲ ਗੱਲ ਕਰਦੇ ਹਾਂ। ਬਾਈ ਜੀ, ਕਿੱਥੋਂ ਆਓਗੇ ਤੁਸੀਂ?
ਮੱਲਕੇ ਤੋਂ ਜੀ, ਰਤਨ ਸਿੰਘ ਨਾਮ ਮੇਰਾ, ਮੋਗਾ ਜ਼ਿਲ੍ਹਾ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਨੌਜਵਾਨ ਵੀ ਸ਼ਾਮਲ ਨੇ, ਬਜ਼ੁਰਗ ਵੀ ਸ਼ਾਮਲ ਨੇ, ਇਹ ਫੈਸਲਾ ਕਿਸ ਤਰ੍ਹਾਂ ਲਿਆ ਤੁਸੀਂ ਨੇ?
ਦੇਖੋ ਜੀ, ਇਹ ਜਿਨ੍ਹਾਂ ਦੀ ਜ਼ਮੀਰ ਜਾਗਦੀ ਆ ਉਹਨਾਂ ਨੇ ਫੈਸਲਾ ਲਿਆ। ਉਹ ਚ ਨੌਜਵਾਨ ਹੋਣਾ ਜਾਂ ਬਜ਼ੁਰਗ ਹੋਣਾ ਮਾਇਨੇ ਨਹੀਂ ਰੱਖਦਾ। ਜਿਨ੍ਹਾਂ ਨੂੰ ਪਤਾ ਵੀ ਸਾਡੀ ਇਹ ਫਸਲਾਂ ਤੇ ਨਸਲਾਂ ਦੀ ਲੜਾਈ ਆ, ਉਹਨਾਂ ਨੇ ਇਹ ਫੈਸਲਾ ਲਿਆ। ਉਹ ਕਹਿੰਦੇ ਵੀ ਅਸੀਂ ਮਰਾਂਗੇ ਤੇ ਮਰਾਂਗੇ। ਬਾਕੀ ਸਾਡੇ ਪ੍ਰਧਾਨ ਜੀ ਨੂੰ ਅੱਜ 51 ਦਿਨ ਹੋ ਗਏ ਬੈਠਿਆਂ ਨੂੰ, ਉਹ ਸਾਡੀ ਖਾਤਰ ਯਾਰ ਤਿਲ ਤਿਲ ਕਰਕੇ ਮਰ ਰਹੇ ਆ। ਤਾਂ ਅਸੀਂ ਮਤਲਬ ਸੋਚਿਆ ਵੀ ਕਿਉਂ ਨਾ ਯਾਰ ਤਾਂ ਪ੍ਰਧਾਨ ਜੀ ਨੂੰ ਜਾਂ ਤਾਂ ਬਚਾਈਏ ਤੇ ਜਾਂ ਫਿਰ ਅਸੀਂ ਵੀ ਇਹ ਸਟੈਪ ਚੱਕੀਏ। ਸਰਕਾਰ ਤਾਂ ਸੁਣਦੀ ਨਹੀਂ ਸੀ, ਪਰ ਅਸੀਂ ਇਸ ਕਰਕੇ ਅਸੀਂ ਇਹ ਸਟੈਪ ਚੱਕਿਆ ਵੀ ਅਸੀਂ ਜ਼ਰੂਰ ਇਸ ਗੱਲ 'ਚ ਹਿੱਸਾ ਲਵਾਂਗੇ।
ਬਿਲਕੁਲ, 111 ਕਿਸਾਨਾਂ ਦਾ ਜਥਾ ਹੈਗਾ ਤੇ ਗਲਾਂ ਦੇ ਵਿੱਚ ਪੂਰੇ ਸਰੀਰ ਦੇ ਉੱਪਰ ਕਾਲੇ ਰੰਗ ਦੀਆਂ ਲੋਈਆਂ ਲਈਆਂ ਨੇਗੀਆਂ ਤੇ ਜਿਹੜਾ ਗਲਾਂ ਦੇ ਅੱਗੇ ਜਿਹੜਾ ਇੱਕ ਤਖਤੀ ਲਾਈ ਹੈਗੀ ਕਿ jagjit singh dallewal ਤੋਂ ਪਹਿਲਾਂ ਸਾਡੀ ਸ਼ਹਾਦਤ। ਪਰ ਹੁਣ ਦੂਜੇ ਪਾਸੇ ਹਰਿਆਣਾ